ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ। ਸਾਰਿਆਂ ਲਈ ਦਿਨ ਵਧੀਆ ਸੁੱਖ ਦਾ ਬਤੀਤ ਹੋਵੇ। ਤੇ ਜੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੁਹਾਡੇ ਸਾਥ ਨਾਲ ਹੀ ਵੀਡੀਓ ਆਪਾਂ ਅੱਗੇ ਹੋਰ ਪਾਉਣੀ ਆ। ਅੱਜ ਆਪਾਂ ਗੱਲ ਕਰਾਂਗੇ ਬੇਅਕਲਿਆਂ ਦੇ ਟੱਬਰ ਬਾਰੇ, ਜੋ ਕਿ ਉਹਨਾਂ ਨੇ ਹੁਣ ਨਵਾਂ ਡਰਾਮਾ ਸ਼ੁਰੂ ਕਰਤਾ ਕੁੜੀ ਜੰਮਣ ਤੋਂ ਬਾਅਦ। ਪਹਿਲਾਂ ਉਹਨਾਂ ਦਾ ਪ੍ਰੈਗਨੈਂਸੀ ਵੇਲੇ ਨੌਂ ਮੰਥ ਹੀ ਇਹ ਡਰਾਮਾ ਚੱਲਿਆ ਸੀ। ਕਦੇ ਇਹਨਾਂ ਦਾ ਬੇਬੀ ਸ਼ਾਵਰ ਹੁੰਦਾ ਸੀ, ਕਦੇ ਗੋਦ ਭਰਾਈ ਹੁੰਦੀ ਸੀ। ਆਪਾਂ ਨੂੰ ਤਾਂ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ। ਇਹਨਾਂ ਨੇ ਤਾਂ ਬਸ ਨੌਂ ਮਹੀਨੇ ਇਹੀ ਕੰਜਰਖਾਨਾ ਕੀਤਾ ਸਾਰੇ ਟੱਬਰ ਨੇ। ਜੋ ਵੀ ਵੀਡੀਓ ਪਾਉਂਦੇ ਸੀ, ਇਹਨਾਂ ਦਾ ਕੰਜਰਖਾਨਾ ਹੀ ਹੁੰਦਾ ਸੀ। ਹਰ ਗੱਲ ਸਾਰੇ ਵੱਡੇ ਤੋਂ ਛੋਟੇ ਆਹੀ ਕੁਛ ਇਹ ਕਰੀ ਗਏ ਆ ਵਲੋਗਾਂ ਦੇ ਵਿੱਚ। ਹੁਣ ਇਹਨਾਂ ਨੇ ਨਵਾਂ ਡਰਾਮਾ ਫੇਰ ਸ਼ੁਰੂ ਕਰਤਾ। ਹੁਣ ਉਹਨਾਂ ਦੇ ਇਹ ਡਰਾਮੇ ਚੱਲਣਗੇ ਕੁੜੀ ਜੰਮਣ ਵਾਲੇ। ਆਜੋ ਆਪਾਂ ਦੇਖਦੇ ਹਾਂ, ਜੁੜੇ ਰਹੋ ਜੇ ਮੇਰੀ ਵੀਡੀਓ ਦੇ ਨਾਲ।
ਹਾਂ ਹਾਂ।
ਹਾਹੇ ਤੇ ਗੁਰਬਾਣੀ ਵਾਲਾ ਦੇਖ ਕੇ ਲਿਖਾਂ ਕੱਢਾਂਗੇ ਵੀ ਹਾਹਾ ਨਿਕਲਿਆ। ਵੈਸੇ ਹਜੂਰ ਸਾਹਿਬ ਦਾ ਹੁਕਮਨਾਮਾ ਤੇ ਅੰਮ੍ਰਿਤਸਰ ਦਾ ਵੀ।
ਅੱਛਾ, ਦੋਨਾਂ ਦੇ ਜਾਣੇ।
ਹਾਹੇ ਤੇ ਹੀ ਨਿਕਲਿਆ।
ਆ ਤੁਸੀਂ ਕਲਿੱਪ ਦੇ ਵਿੱਚ ਵੇਖ ਹੀ ਲਿਆ ਹੋਣਾ
ਕਿ ਹਾਂ ਹਾਂ ਹਾਂ।
ਵਿਊਅਰਸ ਨੂੰ ਇੱਧਰ ਭਾਈ।
ਕਿਵੇਂ ਪਈ ਭਕਾਈ ਮਾਰੀ ਜਾਂਦੀ ਆ। ਕਹਿੰਦੀ ਆ ਕਿ ਹਾਹੇ ਤੇ ਨਿਕਲਿਆ ਹੈਗਾ ਨਾ, ਹਾਹਾ ਨਿਕਲਿਆ ਕਿ ਗੁਰਬਾਣੀ ਚੋਂ ਨਾਮ ਆਖੇ ਆਪਾਂ ਰੱਖਣਾ ਹੈਗਾ ਗੁਰਬਾਣੀ ਦੇ ਨਾਲ। ਕਿਉਂ ਤੁਸੀਂ ਕੀ ਕਰੀ ਜਾਂਦੇ ਆ? ਇਹ ਕੁਛ ਕਹਿਣ ਨੂੰ ਜੀ ਵੀ ਨਹੀਂ ਕਰਦਾ, ਕਹੀਏ ਕਿ ਨਾ ਕਹੀਏ, ਪਰ ਕਹਿਣਾ ਹੀ ਪੈਣਾ ਜਿਵੇਂ ਜਿਵੇਂ ਤੁਸੀਂ ਕਰੀ ਜਾਂਦੇ ਆ। ਕਹੇ ਤੋਂ ਬਿਨਾਂ ਰਿਹਾ ਤਾਂ ਹੁਣ ਜਾਂਦਾ ਨੀਗਾ। ਨਾਲ ਭੈਣ ਬੋਲੀ ਜਾਂਦੀ ਹੈ ਇਹਦੀ ਮੁੱਛਲ ਦੀ, ਕਹੀ ਜਾਂਦੀ ਆ ਕਿ ਸੋਸ਼ਲ ਮੀਡੀਆ ਵਾਲਿਆਂ ਨੂੰ ਪੁੱਛੋ ਨਾਮ ਕੀ ਰੱਖੀਏ। ਹਾਂ, ਸੋਸ਼ਲ ਮੀਡੀਆ ਵਾਲੇ ਦੱਸ ਦਿੰਦੇ ਆ ਨਾਮ, ਤੁਸੀਂ ਰੱਖ ਲਓਗੇ ਉਹ? ਕਰਨੀ ਤਾਂ ਇਹਨੇ ਸੁਗਲੀ ਜੀ ਨੇ ਆਪਦੀ ਮਰਜ਼ੀ ਆ, ਕਿਹੜਾ ਕਿਸੇ ਦੀ ਮਰਜ਼ੀ ਕਰਨੀ ਆ। ਹਾਂ, ਲੋਕ ਬੱਚੇ ਜੰਮਦੇ ਆ, ਮੁੰਡੇ ਕੁੜੀਆਂ ਸਾਰੇ ਹੀ ਜੰਮਦੇ ਆ। ਕਿ ਇਹਨੇ ਇਕੱਲੀ ਨੇ ਅਨੋਖੀ ਕੁੜੀ ਨਹੀਂ ਜੰਮੀ ਹੈਗੀ? ਲੋਕ ਸੋਸ਼ਲ ਮੀਡੀਆ ਤੋਂ ਨਾਮ ਪੁੱਛ ਕੇ ਰੱਖਦੇ ਆ। ਆਪਦੇ ਫੈਮਿਲੀ ਮੈਂਬਰ ਨਾਲ ਤੁਸੀਂ ਸਲਾਹ ਕਰ ਲਓ ਅਤੇ ਨਾਮ ਰੱਖ ਲਓ। ਸੋਸ਼ਲ ਮੀਡੀਆ ਵਾਲੇ ਤੁਹਾਨੂੰ ਨਾਮ ਦੱਸਣ ਨੂੰ ਹੀ ਆ, ਜਾਂ ਤੂੰ ਉਹ ਇਹ ਰੱਖ ਲੈਣਗੇ ਤਾਂ ਅਸੀਂ ਦੱਸ ਦਿੰਦੇ ਹਾਂ। ਰੱਖਣਾ ਤਾਂ ਇਹਨਾਂ ਨੇ ਹੈ ਨਹੀਂ ਗਾ। ਕੋਈ ਚੱਜ ਦਾ ਹੋਰ ਕੋਈ ਕੰਮ ਕਰ ਲਓ, ਕੋਈ ਗੱਲਬਾਤ ਕਰ ਲਓ। ਤੁਹਾਡੇ ਕੋਲ ਆਹੀ ਗੱਲਾਂ ਹੈਗੀਆਂ, ਹੋਰ ਕੋਈ ਕੰਮ ਹੀ ਹੈ ਨਹੀਂ ਗੇ। ਸਾਰਾ ਦਿਨ ਜਦੋਂ ਦੀ ਆਹ ਕੁੜੀ ਜੰਮੀ ਆ, ਇਹ ਇਹਦੇ ਸਿਰਹਾਣੇ ਹੀ ਬੈਠਾ ਹੈਗਾ। ਘਰੇ ਜਾ ਕੇ ਕੋਈ ਕੰਮ ਕਾਰ ਕਰ ਲਵੇ, ਇੱਥੇ ਕੀ ਕਰਦਾ ਹੈਗਾ? ਸਾਰੇ ਟੱਬਰ ਦਾ ਤਾਂ ਇੱਥੇ ਕੰਮ ਹੀ ਹੈ ਨਹੀਂ। ਨਾਲ ਕੋਲੇ ਇਹਨੇ ਆਪਦਾ ਬੁੜਾ ਵੀ ਬਿਠਾ ਲਿਆ ਲਿਆ ਕੇ, ਉਹ ਵੀ ਕਰਦਾ, ਉਹ ਵੇਖੀ ਜਾਂਦਾ। ਤੁਸੀਂ ਚਵੜ ਚਵੜ ਮਾਰੀ ਜਾਂਦੇ ਆ, ਕੋਈ ਚੱਜ ਦੀ ਗੱਲ ਤਾਂ ਕਰਦੇ ਨਹੀਂ ਗੇ, ਨਾ ਤੁਹਾਨੂੰ ਆਉਂਦੀ ਆ। ਟਿਕ ਕੇ ਆ ਨਹੀਂ ਪੈ ਸਕਦੀ ਦਸ ਮਿੰਟ ਵੀ ਡਿਲੀਵਰੀ ਹੋਈ ਆ, ਰੈਸਟ ਕਰ ਲਵੇ ਬੰਦਾ। ਪਤਾ ਤਾਂ ਇਹਨੂੰ ਮਗਰੋਂ ਲੱਗਣਾ ਹੈਗਾ, ਹੁਣ ਤਾਂ ਭੌਂਕੀ ਜਾਂਦੀ ਆ ਸਾਰਾ ਦਿਨ ਪਈ। ਕੋਈ ਚੱਜ ਦਾ ਕੰਮ ਨਹੀਂ ਆਉਂਦਾ ਇਹਨਾਂ ਨੂੰ।
ਬੀਪੀ ਲੱਗੇ ਆ ਜੀ ਚੈੱਕ ਕਰਨ ਹੁਣ ਸਾਡਾ।
ਮੰਮੀ ਇਹ ਰਾਤ ਘਰੇ ਚਲੇ ਗਈ ਤੇ ਹੁਣ ਆਊ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ, ਅੱਜ ਦੇਖੋ ਛੁੱਟੀ ਮਿਲ ਜੂਗੀ ਸ਼ਾਮ ਤੱਕ।
ਲਓ ਜੀ, ਮਾਲਕ ਨੇ ਕਰਤੀ ਕਿਰਪਾ ਜੈਸਮੀਨ ਭਾਈ, ਹੋਊਗੀ ਥੋੜੀ ਜਿਹੀ ਕੰਡੇ ਪਰ ਅੱਜ।
ਮੈਂ ਟੈਨਸ਼ਨ ਨਾ ਲਓ, ਹੋਰ ਥੋੜੀ ਜਿਹੀ ਹੋ ਜਾਣਾ, ਦੋ ਘੰਟੇ ਤੱਕ ਖੁੱਲ ਗਿਆ ਉਹ।
ਖੁੱਲ ਗਿਆ ਜੀ, ਹਾਂ। ਦੁਬਾਰਾ ਲਾ ਲਓ।
ਓਕੇ, ਹਾਂ, ਬੋਲਣਾ ਨਹੀਂ ਭਾਈ।
ਅੱਛਾ, ਇਹ ਵੀ ਚੈੱਕ।
ਆ ਇਹਦੀ ਤਾਂ ਸਤਿ ਸ੍ਰੀ ਅਕਾਲ ਰਹਿ ਹੀ ਗਈ ਸੀ ਸੁੱਡਲ ਜੀ ਦੀ। ਤੂੰ ਤਾਂ ਸੁੱਡਲੇ ਜੀਏ ਸਤਿ ਸ੍ਰੀ ਅਕਾਲ ਬੁਲਾਇਆ ਹੀ ਨਾ ਕਰ, ਬਿਨਾਂ ਬੁਲਾਈ ਠੀਕ ਆ। ਐਵੇਂ ਭੌਂਕੀ ਜਾਨੀ ਆ, ਟਿਕ ਕੇ ਬਹਿ ਜਾ, ਡਾਕਟਰ ਆਏ ਆ, ਤੂੰ ਬੀਪੀ ਚੈੱਕ ਕਰਵਾ ਲਾ। ਬੀਪੀ ਚੈੱਕ ਕਰਵਾਉਣ ਲੱਗੇ ਤਾਂ ਪਹਿਲੀ ਗੱਲ ਕੋਈ ਬੋਲਦਾ ਹੀ ਨਹੀਂ ਹੁੰਦਾ ਗਾ, ਨਾਲ ਹੀ ਉਹ ਚਵੜ ਚਵੜ ਮਾਰੀ ਜਾਂਦਾ ਹੈਗਾ, ਐਂ ਨਹੀਂ ਕਹਿੰਦਾ ਵੀ ਤੂੰ ਟਿਕ ਕੇ ਬਹਿ ਜਾ। ਬਸ ਜਦੋਂ ਡਾਕਟਰ ਨੇ ਕਿਹਾ ਵੀ ਭਾਈ ਬੋਲਣਾ ਨਹੀਂ, ਤਾਂ ਫਿਰ ਕਹਿੰਦੀ ਬੋਲਣਾ ਨਹੀਂ ਹੁੰਦਾ, ਉਹ ਵੀ ਕਹਿੰਦਾ ਕਿ ਬੋਲਣਾ ਨਹੀਂ ਹੁੰਦਾ ਕਿ ਤੇ ਤੁਹਾਨੂੰ ਪਤਾ ਹੀ ਨਹੀਂ ਤੁਸੀਂ ਐਡੇ ਐਡੇ ਊਂ ਹੀ ਹੋ ਗਏ ਆ। ਉਹਨੂੰ ਆਪਦੀ ਭੈਣ ਨੂੰ ਕਹਿੰਦਾ ਬਾਂਹ ਫੜ ਲਾ, ਤੂੰ ਨਾ ਕੈਮਰਾ ਛੱਡੀ, ਤੂੰ ਬਸ ਕੈਮਰੇ ਦੇ ਵਿੱਚ ਹੀ ਵੜਿਆ ਰਹੀਂ, ਤੂੰ ਫੜ ਲਾ ਉੱਠ ਕੇ ਬਾਂਹ। ਪਰ ਤੇਰਾ ਕਿੱਥੇ ਟਾਈਮ ਆ, ਤੇਰਾ ਤਾਂ ਫਿਰ ਵਲੌਗ ਸਕਿੱਪ ਹੋ ਜਾਊਗਾ ਜੇ ਤੂੰ ਉੱਠ ਕੇ ਬਾਂਹ ਫੜ ਲੇਂਗਾ ਇਹਦੀ। ਤੇਰੀ ਭੈਣ ਹੈਗੀ ਆ ਚਮਚਾਗਿਰੀ ਕਰਨ ਨੂੰ, ਕਰੀ ਜਾਂਦੀ ਆ, ਚੰਗੇ ਚਮਚੇ ਰੱਖੇ। ਹੁਣ ਇਹ ਬੈਠਾ ਭੌਂਕਣ ਤੇ ਆ ਭੌਂਕੀ ਜਾਂਦਾ, ਕਹਿੰਦਾ ਬਸ ਕੰਡੇ ਵਰਗੀ ਹੋ ਜਾਏਗੀ, ਅੱਗੇ ਨਾਲ ਤਾਂ ਫਰਕ ਜਿਹਾ ਪੈ ਗਿਆ ਹੈਗਾ। ਉਹ ਕਹਿੰਦੀ ਆ ਕਿ ਹਾਂ ਬਸ ਹੁਣ ਤਾਂ ਦੋ ਘੰਟੇ ਆ, ਮੈਂ ਤਾਂ ਫਰਕ ਪੈ ਗਿਆ, ਮੈਂ ਤਾਂ ਠੀਕ ਹੋ ਗਈ। ਠੀਕ ਤਾਂ ਤੂੰ ਹੋ ਹੀ ਜਾਣਾ ਹੈਗਾ, ਪ੍ਰੈਗਨੈਂਸੀ ਟਾਈਮ ਤੂੰ ਥੋੜਾ ਖਾਂਦੀ ਰਹੀ ਆ, ਖਾਣ ਦਾ ਹੀ ਤਾਂ ਤੇਰਾ ਲੱਕ ਸੀ, ਕਦੇ ਤੂੰ ਕੱਚੇ ਚੌਲ ਖਾ ਲੈਂਦੀ ਸੀ, ਕਦੇ ਤੂੰ ਕੀ ਖਾ ਲੈ, ਛੱਡਿਆ ਤਾਂ ਤੂੰ ਕੁਛ ਵੀ ਨਹੀਂਗਾ, ਖਾਣ ਕੁੱਤੀ ਤਾਂ ਤੂੰ ਹੈਗੀ ਸੀ ਪਹਿਲਾਂ ਹੀ। ਤੇ ਹੁਣ ਇਹ ਚੌਰੇ ਬੰਦੇ ਤੇ ਨਾ ਬੜਾ ਗੁੱਸਾ ਚੜਦਾ ਹੈਗਾ, ਕੈਮਰਾ ਨਾ ਉਹਦੇ ਢੂਏ 'ਚ ਹੀ ਦੇਈ ਆਉਂਦਾ ਜੈਸਮੀਨ ਦੇ, ਕਦੇ ਭੈਣ ਦੇ ਅੱਗੇ ਲੈ ਜਾਂਦਾ ਕੈਮਰਾ, ਕਦੇ ਮਾਸੀ ਦੇ ਅੱਗੇ ਲੈ ਜਾਂਦਾ। ਇਹਨੂੰ ਚਗਲ ਬੰਦੇ ਨੂੰ ਹੋਰ ਕੋਈ ਕੰਮ ਹੀ ਹੈ ਨਹੀਂਗਾ, ਬਸ ਇਹੀ ਕੰਮ ਆ ਇਹਨੂੰ, ਕਲਿੱਪਾਂ ਲਈ ਜਾਂਦਾ। ਹਾਂਜੀ ਹਾਂਜੀ ਐਂ ਕਰ ਲਓ, ਜਿਉਂ ਕਰ ਲਓ, ਫਲਾਨਾ ਕਰ ਲਓ, ਸਾਨੂੰ ਨਾਂ ਦੱਸ ਦਿਓ, ਧੀਕੜਾ ਦੱਸ ਦਿਓ, ਤੁਸੀਂ ਸਾਡੇ ਨਾਵਾਂ ਤੇ ਉਹ ਰੱਖ ਲਓਗੇ ਨਾਮ। ਭੌਂਕੀ ਜਾਂਦਾ ਕਿਵੇਂ ਕੁੱਤਾ ਕਿਸੇ ਥਾਂ।
ਪੈ ਕੇ ਦੇਖਣਾ ਹੁੰਦਾ ਕਿ ਬੈਠ ਕੇ ਵੀ ਦੇਖ?
ਨਾ, ਬੈਠ ਕੇ ਵੀ ਜਿੱਦਾਂ ਮਰਜ਼ੀ।
ਬੈਠ ਕੇ ਵੀ ਕੰਫਰਟੇਬਲ ਪੋਜੀਸ਼ਨ ਹੋਵੇ ਬਸ।
ਠੀਕ।
ਠੀਕ ਹੈ ਜੀ।
ਠੀਕ ਹੈ ਜੀ।
ਛੁੱਟੀ ਹੋਣ ਦੀ ਸੰਭਾਵਨਾ ਕੁਛ?
ਹਾਂਜੀ, ਹੋ ਜਾਣੀ।
ਅੱਜ ਹੋ ਜੂਗੀ?
ਅੱਜ ਹੋ ਜਾਣੀ?
ਤਿੰਨ ਵਜੇ ਤੱਕ।
ਬਸ ਠੀਕ ਹੈ।
ਚਲੋ।
ਬੱਚੇ ਵਾਲੇ ਡਾਕਟਰ ਆਉਂਦੇ ਨਾ ਤਿੰਨ ਵਜੇ ਤੱਕ, ਬੱਚਾ ਚੈੱਕ ਕਰਨਗੇ ਬੱਚੇ।
ਹੁਣ ਕਹਿੰਦੀ ਹੈ ਕਿ ਛੁੱਟੀ ਹੋਣ ਦੀ ਸੰਭਾਵਨਾ ਹੈਗੀ ਆ, ਉਹ ਕਹਿੰਦੇ ਛੁੱਟੀ ਤਾਂ ਹੋ ਹੀ ਜਾਣੀ ਆ। ਤੇ ਛੁੱਟੀ ਨੂੰ ਇਹਨੂੰ ਤਾਂ ਛੁੱਟੀ ਪਾਉਂਦੀ ਉਦੋਂ ਹੀ ਦੇ ਦਿੰਦੇ, ਇਹਨੂੰ ਤਾਂ ਮਾਸਾ ਫਰਕ ਨਹੀਂ ਪਿਆ ਗਾ, ਜਿਵੇਂ ਸੀਗੀ ਉਵੇਂ ਹੀ ਇਹ ਪਈ ਆ। ਛੁੱਟੀ ਹੋਊਗੀ ਤਾਂ ਅੱਗੇ ਜਾ ਕੇ ਆਪਦਾ ਕੰਜਰਖਾਨਾ ਸ਼ੁਰੂ ਕਰਨਗੇ ਇਹ, ਨਹੀਂ ਤਾਂ ਇਹਨਾਂ ਦਾ ਕੰਜਰਖਾਨਾ ਨਹੀਂ ਹੋਣਾ ਗਾ। ਕੀ ਪਤਾ ਅੱਗੇ ਅੱਗੇ ਕੀ ਕੀ ਡਰਾਮੇ ਕਰਨੇ ਆ, ਉਹ ਚੌਰੇ ਨੇ ਉੱਥੇ ਕਰੀ ਬੈਠੇ ਹੋਣੇ ਆ ਤਿਆਰੀ, ਵੇਖੋ ਅੱਗੇ ਕੀ ਲੱਛਣ ਕਰਦੇ।
ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸੀ ਜੀ ਨੇ ਬਾਈ ਡਿਊਟੀ ਬਹੁਤ ਸਾਂਭੀ ਆ। ਮਾਸੀ ਜੀ ਦਾ ਧੰਨਵਾਦ ਕਰਦੇ ਆਂ ਜੀ ਅਸੀਂ, ਤਹਿ ਦਿਲ ਤੋਂ ਧੰਨਵਾਦ ਕਰਦੇ ਆਂ।
ਮਾਸੀ ਆਪ ਹੀ ਢਿੱਲੀ ਹੋ ਗਈ ਵਿੱਚ ਨੂੰ। ਆਪ ਹੀ ਢਿੱਲੀ ਹੋ ਗਈ ਮਾਸੀ ਵਿੱਚ ਨੂੰ।
ਮਾਸੀ ਆਪ ਢਿੱਲੇ ਹੋ ਲਏ, ਕਿਆ ਗੱਲ ਹੋਈ?
ਬਸ ਪਥਰੀ ਦਾ ਪੇਨ ਉਤਰਿਆ ਵਿੱਚ ਨੂੰ।
ਲੈ ਅੱਜ।
ਕੋਈ ਨਹੀਂ, ਉਹਨੂੰ ਕਹੇਗੀ ਕੋਈ ਨਹੀਂ ਕੋਈ ਨਹੀਂ, ਮੈਂ ਠੀਕ ਹਾਂ, ਤੂੰ ਦੁੱਧ ਪੀਂਦੀ ਹੈ ਕਿ ਨਹੀਂ ਪੀਂਦੀ?
ਹੁਣ ਕਹੀ ਜਾਂਦਾ ਕਿ ਮਾਸੀ ਦੀ ਡਿਊਟੀ ਤਾਂ ਬਹੁਤ ਸਖਤ ਸੀਗੀ। ਮਾਸੀ ਕੀ ਕਰਦੀ? ਮਾਸੀ ਨੇ ਤਾਂ ਡਿਊਟੀ ਆਪਦੀ ਲਾਉਣੀ ਸੀਗੀ, ਕਰਨੀ ਸਖਤ। ਜਦੋਂ ਤੂੰ ਤਾਂ ਫੋਨ ਦੇ ਢੂਏ 'ਚ ਵੜਿਆ ਸੀ, ਤੈਨੂੰ ਤਾਂ ਹੋਰ ਕੋਈ ਫਿਕਰ ਨਹੀਂ ਸੀ, ਨਾ ਤੈਨੂੰ ਕੋਈ ਬੱਚਾ ਸਾਂਭਣ ਦਾ ਸੀਗਾ, ਬਸ ਤੂੰ ਤਾਂ ਇੱਕ ਫੋਨ ਤੇਰੇ ਕੋਲੇ ਸੀਗਾ, ਬਸ ਵਲੌਗ ਤੇਰਾ ਚੱਲੀ ਜਾਂਦਾ ਸੀਗਾ ਤੇ ਬਸ ਤੈਨੂੰ ਕਿਹੜਾ ਕੋਈ ਫਿਕਰ ਸੀ। ਉਧਰੋਂ ਉਹ ਡੰਗਰ ਜੀ ਵੇਖੋ, ਸੁੱਡਲ ਜੀ ਕਿਵੇਂ ਦੰਦ ਕੱਢੀ ਜਾਂਦੀ ਆ, ਸ਼ਰਮ ਨਹੀਂ ਇਹਨੂੰ ਹੈਗੀ। ਐ ਨਹੀਂ ਵੀ ਚੁੱਪ ਕਰਕੇ ਪੈ ਜਾਵਾਂ ਮੈਂ। ਭੌਂਕੀ ਜਾਂਦੀ ਕਿਵੇਂ, ਚਵੜ ਚਵੜ ਮਾਰੀ ਜਾਂਦੀ ਆ। ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਕੇ ਜਾਇਓ। Thank you.